ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। Welcome ਹੈ ਤੁਹਾਡਾ ਜੀ ਸਾਡੇ YouTube channel Happy Village Life of Our Family ਵਿੱਚ। ਤੇ ਅੱਜ ਆਪਾਂ ਲੱਗੇ ਸੀ ਆਲੂ ਵਾਲੇ ਤੰਦੂਰੀ ਫੁਲਕੇ ਬਣਾਉਣ। ਤੇ ਸਭ ਤੋਂ ਪਹਿਲਾਂ ਆਪਾਂ ਤੰਦੂਰ ਨੂੰ ਓਨਾ ਚਿਰ ਤਾ ਦਿੰਦੇ ਹਾਂ, ਤਾਂ ਕਿ ਜਿੰਨੇ ਚਿਰ ਨੂੰ ਆਪਾਂ ਆਟਾ ਗੁੰਨ੍ਹਣਾ ਜਾਂ ਆਲੂ ਤਿਆਰ ਕਰਨੇ ਆ, ਓਨੇ ਚਿਰ ਨੂੰ ਤੰਦੂਰ ਗਰਮ ਹੋ ਜੇ। ਇਹ ਆ ਕਿ ਤੰਦੂਰੀ ਫੁਲਕਿਆਂ ਦੀ ਹੁਣ ਪ੍ਰੈਕਟਿਸ ਤੇ ਹੋ ਗਈ ਆ, ਬਟ ਚਲੋ ਇਹ ਜਿਵੇਂ ਹੁਣ ਕੋਈ ਪੇਠੀ ਵਾਲੇ, ਆਲੂ ਵਾਲੇ ਜਾਂ ਫੁਲਕੇ ਤਾਂ ਇਹ ਇੱਕ ਵਾਰੀ ਮੈਂ ਅੱਗੇ ਲਗਾਏ ਸੀ ਫੁਲਕੇ, ਇਸ ਤਰ੍ਹਾਂ ਬਣਾਏ ਸੀ ਤੰਦੂਰੀ, ਤੇ ਅੱਜ ਆਪਾਂ ਬਣਾਉਣ ਲੱਗੇ ਹਾਂ। ਇਹ ਮੈਂ ਅੱਜ ਇੱਕ ਚੀਜ਼ ਦੇਖੀ ਹੈ ਕਿ ਜਿਵੇਂ ਆਪਾਂ ਤੰਦੂਰੀ ਫੁਲਕੇ ਬਣਾਉਂਦੇ ਨਾ ਆਲੂ ਵਾਲੇ, ਉਹ ਜ਼ਿਆਦਾ ਹੈਲਦੀ ਬਣਦੇ, ਕਿਉਂਕਿ ਜਿਵੇਂ ਤਵੇ 'ਤੇ ਬਣਾਉਂਦੇ ਤਾਂ ਆਪਾਂ ਕਿੰਨਾ ਹੀ ਉੱਪਰ ਘਿਓ ਤੇਲ ਲਾ ਦਿੰਦੇ ਉਹਨਾਂ ਨੂੰ ਫੁਲਕਿਆਂ ਨੂੰ ਪਕਾਉਣ ਵਾਸਤੇ, ਫਰਾਈ ਕਰਨ ਵਾਸਤੇ। ਪਰ ਜਿਵੇਂ ਤੰਦੂਰੀ ਫੁਲਕੇ ਬਣਦੇ ਆ, ਉਹਨਾਂ 'ਤੇ ਇਹ ਚੀਜ਼ ਨਹੀਂ ਆ, ਮਤਲਬ ਹੈਲਦੀ ਹੁੰਦੇ ਆ ਉਹ। ਬਸ ਆਪਾਂ ਉੱਪਰ ਜੇ ਮੱਖਣੀ ਮੁੱਖਣੀ ਰੱਖਣੀ ਆ ਨਾ, ਉਹ ਤਾਂ ਆਪਣੀ ਮਰਜ਼ੀ ਨਾਲ ਦਹੀਂ ਹੋਵੇ ਅਤੇ ਵਧੀਆ ਚੀਜ਼ ਹੈਗੀ ਆ। ਪਹਿਲਾਂ ਮੈਂ ਇੱਥੇ ਚੁੱਲ੍ਹੇ 'ਤੇ ਕੰਮ ਕਰਕੇ ਹਟੀ ਸੀ, ਥੋੜ੍ਹਾ ਬਣਾ ਕੇ ਹਟੀ ਸੀ ਸਬਜ਼ੀ ਸੁਬਜ਼ੀ, ਅਤੇ ਅੰਗਿਆਰੀਆਂ ਹੈਗੀਆਂ ਸੀ। ਮੈਂ ਕਿਹਾ ਚਲੋ ਇਹੀ ਆਪਾਂ ਇੱਧਰ ਪਾ ਦਿੰਦੇ ਤੰਦੂਰ 'ਚ ਅਤੇ ਤੰਦੂਰ ਮਘ ਜੂਗਾ। ਬਾਕੀ ਜੀ ਕੰਮ ਤੇ ਘਰ ਦਾ ਕੋਈ ਵੀ ਆ, ਜੇ ਆਪਾਂ ਉਹਦੇ ਮਤਲਬ ਖੁਸ਼ੀ ਨਾਲ ਕਰੀਏ, ਚਾਅ ਨਾਲ ਕਰੀਏ, ਤੇ ਫਿਰ ਆਪੇ ਹੌਲੀ ਹੌਲੀ ਉਹਦੀ ਜਾਂਚ ਆਉਣੀ ਸਟਾਰਟ ਹੋ ਜਾਂਦੀ ਹੈ ਅਤੇ ਬੰਦਾ ਇਹ ਪਰਫੈਕਟ ਹੋ ਜਾਂਦਾ ਵਾ। ਇਹ ਜਿਉਂ ਜਿਉਂ ਆਪਾਂ ਕੰਮ ਕਰਦੇ ਹਾਂ, ਪ੍ਰੈਕਟਿਸ ਹੀ ਜਿਹੜੀ ਆਪਾਂ ਨੂੰ ਪਰਫੈਕਟ ਬਣਾਉਂਦੀ ਹੈਗੀ ਆ। ਅਤੇ ਬਾਕੀ ਮੈਨੂੰ ਤਾਂ ਵੈਸੇ ਹੀ ਬੜਾ ਚਾਅ ਵਾ ਇੱਦਾਂ ਕੰਮ ਕਰਨ ਦਾ, ਕੋਈ ਜਿਵੇਂ ਤੰਦੂਰ ਇਹ ਕੰਮ ਹੋਵੇ ਜਾਂ ਚੁੱਲ੍ਹਿਆਂ 'ਤੇ ਰੋਟੀ ਪਾਣੀ ਬਣਾਉਣਾ। ਇਹ ਚਲੋ ਇਹ ਹੈਗਾ ਕਿ ਰੋਟੀ ਪਾਣੀ ਤਾਂ ਆਪਣਾ ਬੇਸਿਕ ਕੰਮ ਆ, ਨੀਡ ਆ, ਇਹ ਤਾਂ ਸਾਰਿਆਂ ਨੂੰ ਆਉਣਾ ਹੀ ਚਾਹੀਦਾ ਆਪਾਂ ਨੂੰ। ਮੈਂ ਤਾਂ ਇੱਥੋਂ ਦਾ ਹੀ ਆਪਣੇ ਬੇਟੇ ਨੂੰ ਵੀ ਚਾਹੁੰਦੀ ਹਾਂ ਵੀ ਮੇਰਾ ਬੇਟਾ ਵੀ ਕੰਮ ਸਿੱਖੇ ਰੋਟੀ ਪਾਣੀ ਦਾ, ਕਿਉਂਕਿ ਜ਼ਿੰਦਗੀ ਦਾ ਪਤਾ ਨਹੀਂ ਹੈ ਕਦੋਂ ਕਿੱਥੇ ਕਿਹੜੀ ਲੋੜ ਪੈ ਜੇ। ਸਿਰਫ ਇਹ ਨਹੀਂ ਕੁੜੀਆਂ ਹੀ, ਮੁੰਡਿਆਂ ਨੂੰ ਵੀ ਰੋਟੀ ਪਾਣੀ 'ਚ ਪਰਫੈਕਟ ਹੋਣਾ ਚਾਹੀਦਾ, ਕਿਉਂਕਿ ਹੁਣ ਜਦੋਂ ਜਿਹੜੇ ਬੱਚੇ ਵੀ ਆਪਾਂ ਵੇਖਦੇ ਹਾਂ, ਮੇਰੇ ਹਸਬੈਂਡ ਟੀਚਰ ਨੇ ਅਤੇ ਉਹਨਾਂ ਦੇ ਨਾਲ ਇੱਥੇ ਮਤਲਬ ਲੜਕੇ ਜਿਵੇਂ ਹੈ ਨਾ, ਨਵੀਂ ਨਵੀਂ ਜਿਨ੍ਹਾਂ ਨੂੰ ਜੋਬ ਮਿਲੀ ਹੈ, ਕਈ ਅਨਮੈਰਿਡ ਬੱਚੇ ਹੈਗੇ ਆ ਅਤੇ ਹੌਲੀ ਹੌਲੀ ਉਮਰ ਦੇ ਆ, ਉਹ ਫਿਰ ਹੁਣ ਹੁੰਦੇ ਆ ਵੀ ਉਹਨਾਂ ਨੇ ਬਜ਼ਾਰੀ ਰੋਟੀ ਪਾਣੀ 'ਤੇ ਹੀ ਰਹਿਣਾ ਵਾ। ਅਤੇ ਜੇ ਆਪਾਂ ਥੋੜ੍ਹਾ ਪਰਫੈਕਟ ਹੋਈਏ ਤਾਂ ਬੰਦਾ ਆਪਣੇ ਜੋਗੀ ਝੱਟ ਰੋਟੀ ਤਿਆਰ ਕਰ ਲੈਂਦਾ ਵਾ। ਅਤੇ ਉੱਧਰ ਆਪਣਾ ਤੰਦੂਰ ਮਘ ਗਿਆ ਸੀ ਅਤੇ ਆਲੂਆਂ 'ਚ ਮੈਂ ਥੋੜ੍ਹਾ ਜਿਹਾ ਪਾਇਆ ਅਦਰਕ ਲਸਣ ਦਾ ਪੇਸਟ ਅਤੇ ਅੱਧਾ ਕੁ ਚਮਚ ਆਪਾਂ ਪਾਉਣਾ ਇਹਦੇ 'ਚ ਚਾਟ ਮਸਾਲਾ, ਬਾਕੀ ਲਾਲ ਮਿਰਚ, ਨਮਕ, ਕਾਲੀ ਮਿਰਚ ਕੁੱਟ ਕੇ ਪਾਈ ਆ, ਥੋੜ੍ਹੀ ਜਿਹੀ ਅਜਵਾਇਣ ਅਤੇ ਮੇਥੀ। ਸਾਰੇ ਮਸਾਲੇ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾਉਣੇ ਆ ਅਤੇ ਬਾਕੀ ਤੁਸੀਂ ਆਪਣੇ ਇੱਛਾ ਦੇ ਅਨੁਸਾਰ ਮਸਾਲੇ ਜਿਹੜੇ ਘਟਾ ਵਧਾ ਸਕਦੇ ਜੇ, ਇਹ ਤੁਹਾਡੀ ਇੱਛਾ 'ਤੇ ਹੈਗਾ ਵਾ। ਕਈ ਤਾਂ ਪਿਆਜ਼ ਵੀ ਪਾ ਲੈਂਦੇ ਕੱਟ ਕੇ ਬਰੀਕ ਵਿੱਚ, ਪਰ ਸਾਡੇ ਬੱਚੇ ਜਿਹੜੇ ਆ ਇੱਦਾਂ ਰੋਟੀ ਨਹੀਂ ਖਾਂਦੇ ਆਲੂ ਵਾਲੀ ਵੀ ਵਿੱਚ ਪਿਆਜ਼ ਪਾਏ ਹੋਣ। ਅਤੇ ਥੋੜ੍ਹੀ ਜਿਹੀ ਮੈਂ ਇਹਦੇ 'ਚ ਨਾ ਹਲਦੀ ਵੀ ਪਾਈ ਸੀ, ਮੈਂ ਕਿਹਾ ਚਲੋ ਥੋੜ੍ਹਾ ਕਲਰ ਜਿਹਾ ਸੋਹਣਾ ਆ ਜਾਂਦਾ ਵਾ।
ਰੋਟੀ ਦਾ। ਬਟ ਇਹ ਆ ਵੀ ਇੱਥੇ ਤੰਦੂਰੀ ਰੋਟੀ 'ਚ ਇਹਦਾ ਕੋਈ ਇੰਨਾ ਚੱਕਰ ਨਹੀਂ ਪਿਆ। ਜਦੋਂ ਆਪਾਂ ਤਵੇ 'ਤੇ ਬਣਾਉਂਦੇ ਹਾਂ ਰੋਟੀ, ਉਦੋਂ ਇਹਦਾ ਫਰਕ ਪੈਂਦਾ ਵਾ, ਕਿਉਂਕਿ ਉਹਦੇ 'ਤੇ ਆਪਾਂ ਘਿਓ ਲਾ ਲਾ ਕੇ ਇਹਨਾਂ ਨੂੰ ਫਰਾਈ ਕਰ ਕਰਕੇ ਬਣਾਉਣਾ ਹੁੰਦਾ ਵਾ। ਪਰ ਇਹ ਹੈਗਾ ਕਿ ਤੰਦੂਰੀ ਫੁਲਕੇ ਹੈਲਥ ਵਾਈਜ਼ ਜਿਹੜੇ ਜ਼ਿਆਦਾ ਵਧੀਆ ਵਾ। ਅਤੇ ਬੇਟਾ ਮੇਰਾ ਬਾਹਰ ਆਇਆ ਸੀ, ਉਹ ਕਹਿਣ ਡਿਆ ਸੀ, "ਮੰਮਾ, ਇੱਥੇ ਤਾਂ ਗਰਮੀ ਬੜੀ, ਤੁਸੀਂ ਕਿੱਦਾਂ ਕੰਮ ਕਰਨ ਡੇ?" ਮੈਂ ਕਿਹਾ, ਕੋਈ ਗੱਲ ਨਹੀਂ ਆ, ਵੀ ਫਿਰ ਕੀ ਹੋ ਗਿਆ, ਗਰਮੀ ਆ, ਕੰਮ ਤਾਂ ਫਿਰ ਇੱਦਾਂ ਹੀ ਹੁੰਦੇ ਆ। ਅਤੇ ਆਟੇ ਵਿੱਚ ਵੀ ਮੈਂ ਥੋੜ੍ਹੀ ਜਿਹੀ ਅਜਵਾਇਣ ਅਤੇ ਨਮਕ ਜਿਹੜਾ ਸੀ ਮਿਕਸ ਕਰ ਲਿਆ ਸੀ। ਹਲਕਾ ਹਲਕਾ ਹੀ ਮੈਂ ਨਮਕ ਰੱਖਿਆ ਸੀ। ਮੈਂ ਕਿਹਾ ਗਰਮੀ ਜ਼ਿਆਦਾ ਵਾ ਅਤੇ ਜ਼ਿਆਦਾ ਵੀ ਤੇਜ਼ ਮਿਰਚ ਮਸਾਲੇ ਜਿਹੜੇ ਆ ਉਹ ਚੰਗੇ ਨਹੀਂ ਆ। ਜਿੰਨੇ ਵੀ ਮਸਾਲੇ ਪਾਏ ਸੀ ਮੈਂ ਬਿਲਕੁਲ ਲਾਈਟ ਜਿਹੇ ਹੀ ਰੱਖੇ ਸੀ, ਥੋੜ੍ਹਾ ਟੇਸਟ ਦੇ ਅਕੋਰਡਿੰਗ। ਅਤੇ ਆਟੇ 'ਚ ਅਜਵਾਇਣ ਅਤੇ ਨਮਕ ਰਲਾਉਣ ਨਾਲ ਇਹ ਆ ਵੀ ਥੋੜ੍ਹਾ ਵਧੀਆ ਰਹਿੰਦਾ ਵਾ। ਜੇ ਆਲੂਆਂ 'ਚ ਨਮਕ ਘੱਟ ਹੋਊਗਾ ਤਾਂ ਬੈਲੈਂਸ ਜਿਹਾ ਹੋ ਜਾਊਗਾ, ਬਾਕੀ ਬੱਚਿਆਂ ਦੇ ਵੀ ਪੇਟ ਦਰਦ ਵਗੈਰਾ ਨਹੀਂ ਹੁੰਦੀ। ਅਤੇ ਆਟਾ ਆਪਾਂ ਗੁੰਨ ਲੈਣਾ ਵਾ, ਨਾ ਸਖਤ ਜ਼ਿਆਦਾ ਗੁੰਨਣਾ ਵਾ ਅਤੇ ਨਾ ਹੀ ਜ਼ਿਆਦਾ ਆਪਾਂ ਇਹਨੂੰ ਪਤਲਾ ਗੁੰਨਣਾ ਵਾ। ਠੀਕ ਜਿਹਾ, ਜਿਵੇਂ ਆਪਾਂ ਨੋਰਮਲ ਵੈਸੇ ਆਟਾ ਗੁੰਨਦੇ, ਸੇਮ ਹੀ ਆਟਾ ਤਾਂ ਉਹੀ ਗੁੰਨਣਾ ਆਪਾਂ, ਜਿੱਦਾਂ ਆਪਾਂ ਰੋਜ਼ ਰੋਟੀ ਲਈ ਗੁੰਨਦੇ ਹਾਂ। ਅਤੇ ਆਟਾ ਗੁੰਨ ਕੇ ਇਹਨੂੰ ਮੈਂ ਗਿੱਲੇ ਪੋਣੇ ਨਾਲ ਬਾਅਦ 'ਚ ਢੱਕਤਾ ਸੀ, ਤਾਂ ਕਿ ਸਿੱਕਰੀ ਜਿਹੀ ਨਾ ਉੱਪਰ ਆਟੇ ਦੇ ਆਵੇ। ਜਿਵੇਂ ਹੁਣ ਗਰਮੀਆਂ ਤੇ ਆਟਾ ਉੱਪਰੋਂ ਨਾ ਝੱਟ ਸੁੱਕ ਜਿਹਾ ਜਾਂਦਾ ਵਾ। ਤੇ ਤੰਦੂਰ 'ਚ ਜੇ ਆਪਣੇ ਅੱਗ ਕਾਫੀ ਇੱਧਰ ਬਲਣ ਡਈ ਸੀ ਥੋੜ੍ਹਾ, ਮੈਂ ਕਿਹਾ ਅੱਗ ਮੱਠੀ ਹੋਊਗੀ ਤੇ ਫੇਰ ਹੀ ਫੁਲਕੇ ਲਾਉਣੇ ਸਟਾਰਟ ਕਰਦੇ ਆ, ਨਹੀਂ ਤਾਂ ਸਾਰੇ ਫੁਲਕੇ ਫਿਰ ਸੜ ਸੜ ਲੱਥਦੇ ਆ। ਇਹ ਆ ਬੱਚਿਆਂ ਨੂੰ ਤਾਂ ਚਾਅ ਹੁੰਦਾ ਹੀ ਆ ਵੀ ਮਤਲਬ ਰੋਟੀ ਜਿਹੜੀ ਆ ਤੰਦੂਰੀ ਖਾਈਏ। ਅਸਲ 'ਚ ਮੇਰੇ ਬੇਟੇ ਨੂੰ ਇੱਦਾਂ ਦੀ ਰੋਟੀ ਚਾਹੀਦੀ ਜਿਵੇਂ ਆਪਾਂ ਹੋਟਲਾਂ ਹਾਟਲਾਂ 'ਚ ਖਾਂਦੇ ਹਾਂ ਤੰਦੂਰੀ ਨਾਨ, ਸਾਰੇ ਹੀ ਇੱਦਾਂ ਦੇ ਚਾਹੁੰਦੇ ਆ। ਅਤੇ ਮੈਂ ਕਿਹਾ ਵੀ ਇੱਥੋਂ ਤਾਈਂ ਅਜੇ ਮੈਨੂੰ ਪਹੁੰਚਣ ਲਈ ਤਾਂ ਟਾਈਮ ਲੱਗਣਾ ਵਾ, ਇਹਦੇ ਲਈ ਮੈਨੂੰ ਬੜੀ ਬੜੀ ਪ੍ਰੈਕਟਿਸ ਦੀ ਲੋੜ ਹੈਗੀ ਆ। ਪਰ ਫਿਰ ਵੀ ਚਲੋ ਮੈਂ ਕੰਮ ਕਰਦੀ ਰਹੂੰਗੀ ਅਤੇ ਸ਼ਾਇਦ ਬਹੁਤ ਜਲਦੀ ਉਹ ਵੀ ਮੰਜ਼ਿਲ ਆ ਜੂਗੀ ਵੀ ਬਿਲਕੁਲ ਹੋਟਲ ਟਾਈਪ ਤੁਹਾਨੂੰ ਜਿਹੜੇ ਆ ਉਹ ਚੀਜ਼ ਬਣਾ ਕੇ ਦਊਂਗੀ। ਚਲੋ ਅੱਜ ਮੈਨੂੰ ਕਾਫੀ ਆਪਣੇ ਆਪ 'ਚ ਵਧੀਆ ਲੱਗਾ ਵੀ ਆਲੂ ਵਾਲੇ ਫੁਲਕੇ ਵੀ ਸੋਹਣੇ ਬਣ ਗਏ ਸੀ। ਜਿਹੜੀਆਂ ਭੈਣਾਂ ਤਾਂ ਬਣਾ ਲੈਂਦੀਆਂ ਜਾਂ ਸ਼ੁਰੂ ਤੋਂ ਮਤਲਬ ਹੈ ਨਾ ਤੰਦੂਰ ਵਗੈਰਾ 'ਤੇ ਕੰਮ ਕਰਦੀਆਂ, ਉਹਨਾਂ ਨੂੰ ਤਾਂ ਕੋਈ ਖਾਸ ਨਹੀਂ ਲੱਗਦਾ। ਪਰ ਜਿਵੇਂ ਸਾਡੇ ਵਰਗੇ ਆ ਜਿਨ੍ਹਾਂ ਨੇ ਨਵਾਂ ਨਵਾਂ ਤੰਦੂਰ ਦਾ ਕੰਮ ਸਿੱਖਿਆ ਵਾ, ਰੋਟੀ ਰਾਟੀ ਪਕਾਉਣੀ, ਉਹਨਾਂ ਨੂੰ ਇਹ ਬੜੀ ਖਾਸ ਚੀਜ਼ ਲੱਗਦੀ ਹੈ। ਜਾਂ ਜਿਨ੍ਹਾਂ ਬੱਚਿਆਂ ਨੂੰ ਹਜੇ ਆਉਂਦਾ ਹੀ ਨਹੀਂ ਆ, ਮੈਨੂੰ ਵੀ ਜਦੋਂ ਮੈਂ ਕਦੀ ਤੰਦੂਰੀ ਫੁਲਕੇ ਨਹੀਂ ਸੀ ਬਣਾਏ ਅਤੇ ਮੇਰੇ ਹਸਬੈਂਡ ਕਹਿੰਦੇ ਸੀ ਵੀ ਆਪਾਂ ਤੰਦੂਰ ਲਿਆਈਏ, ਅਤੇ ਮੈਨੂੰ ਲੱਗਦਾ ਹੁੰਦਾ ਸੀ ਮੈਂ ਤੰਦੂਰੀ ਫੁਲਕੇ ਬਣਾਉਂਗੀ ਕਿੱਦਾਂ, ਮੇਰੇ ਤਾਂ ਹੱਥ ਹੀ ਸੜ ਜਾਣੇ ਆ। ਮੈਨੂੰ ਇਹੀ ਚੀਜ਼ ਲੱਗਦੀ ਸੀ ਵੀ ਉਹ 'ਚੋਂ ਅੱਗ 'ਚੋਂ ਕਿੱਦਾਂ ਫੁਲਕਾ ਉਹਦੇ ਨਾਲ ਲਾਉਣਾ ਵਾ, ਕਿੱਦਾਂ ਕੱਢਣਾ ਵਾ, ਵੀ ਇਹ ਤਾਂ ਬਹੁਤ ਔਖਾ ਕੰਮ ਆ। ਪਰ ਨਹੀਂ, ਇੰਨਾ ਔਖਾ ਕੰਮ ਨਹੀਂ ਹੈਗਾ, ਬਸ ਥੋੜ੍ਹਾ ਧਿਆਨ ਨਾਲ ਅਤੇ ਮਤਲਬ ਪ੍ਰੈਕਟਿਸ ਦੇ ਨਾਲ ਕੰਮ ਹੋ ਜਾਂਦਾ। ਹਾਂ, ਜੇ ਕੋਈ ਤੁਹਾਡੇ ਲਾਗੇ ਤੁਹਾਡੀ ਕੋਈ ਸਹੇਲੀ, ਭੈਣ, ਆਂਢਣ ਗੁਆਂਢਣ ਜਾਂ ਕੋਈ ਚਾਚੀ ਤਾਈ ਫੁਲਕੇ ਬਣਾਉਂਦੀ ਆ ਅਤੇ ਥੋੜ੍ਹਾ ਉਹਨਾਂ ਨਾਲ ਬਣਾ ਸਕਦੇ ਹਾਂ ਆਪਾਂ, ਲਾਗੇ ਖਲੋ ਕੇ ਵੇਖ ਸਕਦੇ ਹਾਂ, ਇੱਕ ਦੋ ਫੁਲਕੇ ਟਰਾਈ ਕਰ ਸਕਦੇ ਅਤੇ ਫਿਰ ਛੇਤੀ ਜਾਚ ਆ ਜਾਂਦੀ ਹੈ। ਬਾਕੀ ਇੰਨਾ ਡਰਨ ਵਾਲੀ ਵੀ ਕੋਈ ਗੱਲ ਨਹੀਂ ਆ।
ਕਿਉਂਕਿ ਅੱਗ ਜਦੋਂ ਥੋੜ੍ਹੀ ਮੱਧਮ ਹੋ ਜਾਂਦੀ ਹੈ ਤੇ ਫੁਲਕੇ ਆਪਾਂ ਉੱਪਰ ਉੱਪਰ ਹੀ ਉਹਦੇ ਤੰਦੂਰ ਦੇ ਲਾਉਣੇ ਹੁੰਦੇ ਆ। ਤੇ ਬਾਕੀ ਆਪਾਂ ਨੂੰ ਤੇ ਚਲੋ ਮਹਾਰਾਜ ਵੱਲੋਂ ਹੀ ਇਹ ਬਖਸ਼ ਹੁੰਦੀ ਆ ਔਰਤਾਂ ਨੂੰ ਵੀ ਉਹ ਰੋਟੀ ਪਾਣੀ ਦਾ ਕੰਮ ਸਿੱਖ ਹੀ ਜਾਂਦੀਆਂ ਵਾ। ਤੇ ਇਸ ਤਰ੍ਹਾਂ ਆਪਾਂ ਆਲੂ ਦੀ ਜਿਹੜੀ ਪੇਠੀ ਤਿਆਰ ਕੀਤੀ ਸੀ ਪੇੜੇ 'ਚ ਭਰ ਕੇ, ਤੇ ਇਹਨਾਂ ਨੂੰ ਮੈਂ ਵੇਲ ਲਿਆ ਸੀ। ਮੈਂ ਕਿਹਾ ਜੇ ਮੈਂ ਹੱਥ ਨਾਲ ਇਹਨਾਂ ਨੂੰ ਥੱਪ ਕੇ ਫੁਲਕਿਆਂ ਨੂੰ ਬਣਾਇਆ ਤੇ ਕੋਈ ਆਲੂ ਭਰੇ ਆ ਵਿੱਚ, ਇਹ ਨਾ ਹੋਵੇ ਆਲੂ ਬਾਹਰ ਨਿਕਲ ਜਾਣ ਜਾਂ ਕਿਤੇ ਮੋਟਾ ਕਿਤੇ ਪਤਲਾ ਫੁਲਕਾ ਰਹਿ ਜੇ, ਤੇ ਉਹ ਫਿਰ ਚੰਗਾ ਜਿਹਾ ਨਹੀਂ ਲੱਗਦਾ। ਤੇ ਵੇਲ ਕੇ ਇਕੁਅਲ ਜਿਹੇ ਫੁਲਕੇ ਸਾਰੇ ਬਰਾਬਰ ਜਿਹੇ ਬਣ ਜਾਂਦੇ ਆ, ਥੋੜ੍ਹਾ ਪਤਲੇ ਬਣ ਜਾਂਦੇ ਆ, ਕਿਉਂਕਿ ਆਲੂ ਵਾਲਾ ਫੁਲਕਾ ਫਿਰ ਜ਼ਿਆਦਾ ਹੀ ਮੋਟਾ ਜਿਹਾ ਹੋਵੇ ਤੇ ਉਹ ਵੀ ਵਧੀਆ ਨਹੀਂ ਲੱਗਦਾ। ਫਿਰ ਵੀ ਇਹ ਫੁਲਕੇ ਬਹੁਤ ਹੈਵੀ ਬਣਦੇ ਆ। ਇਸ ਤਰ੍ਹਾਂ ਆਪਾਂ ਦੋ ਤਿੰਨ ਫੁਲਕੇ ਪਹਿਲਾਂ ਮੈਂ ਬਣਾ ਕੇ ਰੱਖ ਲਏ ਸੀ ਤੇ ਫਿਰ ਨਾਲੋਂ ਨਾਲ ਇਸ ਤਰ੍ਹਾਂ ਵੇਲ ਵੇਲ ਕੇ ਆਪਾਂ ਫੁਲਕੇ ਤੰਦੂਰੇ ਲਾਈ ਗਏ ਸੀ। ਬਾਕੀ ਜਿਨ੍ਹਾਂ ਨੂੰ ਸ਼ੌਂਕ ਆ ਜਾਂ ਸੋਚਦੇ ਆ ਵੀ ਅਸੀਂ, ਮਤਲਬ ਮੇਰੇ ਵਰਗੀਆਂ ਭੈਣਾਂ ਹੈਗੀਆਂ ਵੀ ਜਿਨ੍ਹਾਂ ਨੇ ਅਜੇ ਕਦੀ ਤੰਦੂਰੇ ਰੋਟੀ ਨਹੀਂ ਲਾਈ ਜਾਂ ਸ਼ੌਂਕ ਹੈਗਾ ਉਹਨਾਂ ਦੇ ਮਨ 'ਚ ਵੀ ਅਸੀਂ ਸਿੱਖਣਾ ਕੰਮ, ਤੇ ਤੁਸੀਂ ਬੇਫਿਕਰੇ ਹੋ ਕੇ ਸਿੱਖੋ ਤੰਦੂਰ ਲਿਆ ਕੇ ਜਾਂ ਘਰੇ ਬਣਾ ਲਓ ਤੰਦੂਰ। ਕੋਈ ਇਹਦਾ ਡਰ ਵਾਲਾ ਕੰਮ ਨਹੀਂ ਹੈਗਾ। ਥੋੜ੍ਹੀ ਕੇਅਰ ਦੀ ਲੋੜ ਹੈਗੀ ਆ ਵੀ ਜਿਵੇਂ ਆਪਣਾ ਫੁਲਕਾ ਵਿੱਚ ਡਿੱਗਣਾ, ਫੜਨਾ ਹੈ ਨਾ, ਉਹ ਚੀਜ਼। ਬਾਕੀ ਕੋਈ ਇੱਡਾ ਨਹੀਂ ਆ ਵੀ ਇਹ ਕਿੱਦਾਂ ਬਣਨਾ ਵਾ। ਇੱਕ ਚੀਜ਼ ਮੈਂ ਅੱਜ ਹੋਰ ਕੀਤੀ ਸੀ ਕਿ ਜਿਹੜਾ ਤੰਦੂਰ ਸੀ ਨਾ, ਜਦੋਂ ਪੂਰਾ ਮੱਘ ਗਿਆ ਸੀ ਤੇ ਉਹਦੇ ਜਿਵੇਂ ਥੱਲੇ ਜਿਹੜਾ ਉਹ ਜਿੰਨਾ ਬਾਲਣ ਸੀ, ਉੱਥੇ ਆਪਾਂ ਕੀ ਕੀਤਾ ਸੀ ਕਿ ਮੈਂ ਥਾਲੀ ਇੱਕ ਨਾ ਰੱਖਤੀ ਸੀ ਨੀਚੇ, ਕਿ ਜੇ ਆਪਣਾ ਫੁਲਕਾ ਡਿੱਗੇ ਵੀ ਥਾਲੀ ਦੇ ਉੱਪਰ ਡਿੱਗੇ, ਜਿਵੇਂ ਵਿੱਚ ਚੰਗਿਆਰਿਆਂ 'ਚ ਡਿੱਗ ਜਾਂਦਾ, ਫਿਰ ਕਈ ਵਾਰੀ ਫੁਲਕਾ ਫੜਨਾ ਔਖਾ ਲੱਗਦਾ ਨਾ, ਤੇ ਥੱਲੇ ਥਾਲੀ ਹੋਵੇ ਤੇ ਤੁਸੀਂ ਪਾਉਣੇ ਆ ਫੁਲਕਾ ਜਿਹੜਾ ਫੜ ਲੈਂਦੇ। ਪਰ ਇਹ ਆ ਵੀ ਥਾਲੀ ਵੀ ਬਹੁਤ ਜ਼ਿਆਦਾ ਗਰਮ ਹੋ ਜਾਂਦੀ ਹੈ ਤੇ ਕਈ ਵਾਰੀ ਫੁਲਕਾ ਉੱਤੇ ਡਿੱਗਦਿਆਂ ਡਿੱਗਦਿਆਂ ਹੀ ਸੜ ਜਾਂਦਾ। ਬੜੇ ਧਿਆਨ ਨਾਲ ਹੀ ਉੱਥੋਂ ਵੀ ਫੁਲਕਾ ਫੜਨਾ ਪੈਂਦਾ ਵਾ। ਬਾਕੀ ਮੈਨੂੰ ਸਗੋਂ ਜਿਹੜਾ ਜ਼ਿਆਦਾ ਔਖਾ ਕੰਮ ਲੱਗਦਾ, ਜਿਵੇਂ ਬਰੈਡ ਬਣਾਉਣੇ, ਬਿਸਕਿਟ ਵਗੈਰਾ ਬਣਾਉਣੇ, ਉਹ ਮੈਨੂੰ ਸਾਰੀ ਜਾਚ ਆ ਗਈ ਆ। ਉਹ ਤੇ ਹੁਣ ਮੈਂ ਨਾ ਇੱਥੇ ਓਵਨ ਬਣਾਉਣਾ ਵਾ। ਹੁਣ ਇੱਕ ਦੋ ਦਿਨ ਨਾ ਮੈਂ ਬਿਮਾਰ ਵੀ ਸੀ, ਬੁਖਾਰ ਵਗੈਰਾ ਚੜ੍ਹਦਾ ਰਿਹਾ ਤੇ ਇਹਨਾਂ ਦੇ ਵੀ ਥੋੜ੍ਹਾ ਲੁਧਿਆਣੇ ਵਗੈਰਾ ਰੈਲੀ 'ਤੇ ਜਾਣਾ ਪਿਆ ਤੇ ਗਰਮੀ ਵੀ ਬਹੁਤ ਜ਼ਿਆਦਾ ਸੀ ਤੇ ਮਿੱਟੀ ਥੋੜ੍ਹਾ ਸੁੱਟਣ ਵਾਲੀ ਹੈ ਪੈਲੀਆਂ 'ਚੋਂ। ਤੇ ਅੱਜ ਸਗੋਂ ਕਹਿਣ ਡੇ ਸੀ ਵੀ ਸਵੇਰੇ, ਤੇ ਮੈਂ ਕਿਹਾ ਨਹੀਂ ਨਾ, ਦਿਨ ਜਿਹਾ ਬੜਾ ਲੱਗਾ ਵਾ ਤੇ ਸ਼ਾਮਾਂ ਨੂੰ ਤੁਸੀਂ ਮੈਨੂੰ ਮਿੱਟੀ ਸੁੱਟ ਦਿਓ, ਵੀ ਜਿਹੜਾ ਥੋੜ੍ਹਾ ਇਹਦਾ ਲੇਪਾ ਪੋਚੀ ਰਹਿੰਦੀ ਆ, ਉਹ ਵੀ ਕਰ ਲਈਏ ਤੇ ਇੱਕ ਨਾਲੇ ਆਪਾਂ ਬਣਾ ਲਈਏ ਇੱਥੇ ਓਵਨ ਟਾਈਪ, ਜਿਹਨੂੰ ਆਪਾਂ ਮਿੱਟੀ ਦਾ ਬਣਾਉਣਾ ਵਾ, ਜਿਹਦੇ 'ਚ ਬਿਸਕੁਟ ਬਣਾ ਲਈਏ, ਬਰੈਡ ਬੱਚਿਆਂ ਲਈ ਬਣਾ ਲਈਏ ਆਪਾਂ ਖਾਣ ਪੀਣ ਲਈ। ਫੁਲਕੇ ਬੜੇ ਸੋਹਣੇ ਨਾ ਫੁੱਲ ਫੁੱਲ ਕੇ ਫੁਲਕੇ ਲੱਥੇ ਸੀ ਆਲੂ ਵਾਲੇ, ਬੜੇ ਹੀ ਵਧੀਆ ਬਣੇ ਸੀ। ਆਹ ਵੇਖੋ, ਹੁਣ ਤੇ ਪੂਰੀ ਮੈਨੂੰ ਜਾਚ ਆ ਗਈ ਆ, ਕੋਈ ਇੱਦਾਂ ਦੀ ਕਮੀ ਨਹੀਂ ਹੈਗੀ। ਬਾਕੀ ਮੈਂ ਥੋੜ੍ਹਾ ਇਹਨਾਂ ਨੂੰ ਨਾ ਦਹੀਂ ਤੋਂ ਜਿਹੜੀ ਮਲਾਈ ਸੀ ਲਾਹ ਕੇ ਮੈਂ ਅੰਦਰ ਫੜਾਤੀ ਸੀ ਬੱਚਿਆਂ ਨੂੰ। ਮੈਂ ਤੁਸੀਂ ਇੱਥੇ ਬੈਠੇ ਬੈਠੇ ਮੱਖਣੀ ਬਣਾ ਦਿਓ ਤੇ ਮੈਂ ਤੁਹਾਨੂੰ ਫੁਲਕੇ ਲਾਹ ਕੇ ਗਰਮਾ ਗਰਮ ਫੜਾਈ ਜਾਂਦੀ ਸਾਰਿਆਂ ਨੂੰ, ਤੇ ਖਾ ਲਓ ਸਾਰੇ ਜਾਣੇ।
ਆਹ ਦੇਖੋ, ਇਸ ਤਰ੍ਹਾਂ ਥਾਲੀ ਵਿੱਚ ਰੱਖੀ ਸੀ, ਕਿਉਂਕਿ ਜੇ ਫੁਲਕਾ ਡਿੱਗੂਗਾ ਵੀ ਥਾਲੀ ਉੱਪਰ ਤਾਂ ਉਹਨੂੰ ਫੜਨਾ ਸੌਖਾ ਹੋਊਗਾ ਵੀ ਇੱਕਦਮ ਅੰਗਿਆਰਿਆਂ ਦਾ ਸੇਕ ਨਹੀਂ ਪੈਂਦਾ। ਸੇਕ ਤਾਂ ਉੱਥੇ ਹੈਗਾ ਹੀ ਆ, ਪਰ ਇਹ ਨਹੀਂ ਵੀ ਅੰਗਿਆਰੇ 'ਚ ਹੱਥ ਲੱਗ ਜੂ ਜਾਂ ਕਿੱਦਾਂ ਵਾ, ਆਰਾਮ ਨਾਲ ਫੁਲਕਾ ਜਿਹੜਾ ਵਾ ਫੜਿਆ ਜਾਂਦਾ ਵਾ। ਅਤੇ ਫੁਲਕੇ ਆਪਾਂ ਇਹਨਾਂ ਨੂੰ ਦਹੀਂ ਅਤੇ ਮੱਖਣੀ ਨਾਲ ਜਿਹੜੇ ਆ ਉਹ ਸਰਵ ਕੀਤੇ ਸੀ। ਮੱਖਣੀ ਬਣਾ ਲਈ ਸੀ। ਮੱਖਣੀ ਆਪਾਂ ਰੋਜ਼ ਹੀ ਇੱਦਾਂ ਬਣਾ ਲੈਂਦੇ ਹਾਂ ਵੀ ਜਿਹੜਾ ਦਹੀਂ ਬਣਾਈਦਾ, ਜਿੰਨੀ ਮਲਾਈ ਹੁੰਦੀ ਦੁੱਧ ਦੀ ਵਿੱਚੇ ਪਾ ਦਈਦੀ ਆ ਅਤੇ ਉਹ ਉੱਪਰ ਫਿਰ ਥੋੜ੍ਹਾ ਫਰਿੱਜ 'ਚ ਰੱਖ ਦਈਦਾ ਥੋੜ੍ਹਾ ਚਿਰ, ਉਹ ਮਲਾਈ ਜਿਹੜੀ ਆ ਆਠਰ ਜਿਹੀ ਜਾਂਦੀ ਉੱਪਰ, ਲਾਹ ਕੇ ਅਤੇ ਉਹਦੀ ਮੱਖਣੀ ਬਣ ਜਾਂਦੀ ਹੈ। ਡੇਲੀ ਦੀ ਡੇਲੀ ਖਾ ਲੈਂਦੇ ਆ ਬੱਚੇ ਜਾਂ ਦੂਸਰੇ ਦਿਨ ਬਣਾ ਲਈਦੀ ਆ ਜੇ ਦੁੱਧ ਕਿਸੇ ਵੇਲੇ ਮਲਾਈ ਥੋੜ੍ਹੀ ਹੋਵੇ। ਅਤੇ ਇੱਦਾਂ ਨਾਲੋਂ ਨਾਲ ਆਪਾਂ ਗਰਮਾ ਗਰਮ ਫੁਲਕੇ ਜਿਹੜੇ ਆ ਉਹ ਸਰਵ ਕਰਦੇ ਸੀ। ਬਾਕੀ ਜੀ ਤੁਹਾਨੂੰ ਵੀਡੀਓ ਸਾਡੀਆਂ ਕਿਸ ਤਰ੍ਹਾਂ ਦੀਆਂ ਲੱਗ ਰਹੀਆਂ, ਅਗਰ ਚੰਗੀਆਂ ਲੱਗ ਰਹੀਆਂ ਤਾਂ ਇਹਨਾਂ ਨੂੰ ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਬਾਕੀ ਮੈਂ ਵਧੀਆ ਵਧੀਆ ਰੈਸਪੀਸ ਜਿਹੜੀਆਂ, ਜਿਵੇਂ ਬ੍ਰੈਡ ਹੋ ਗਏ, ਬਿਸਕਿਟ ਹੋ ਗਏ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਾਕੀ ਅਸੀਂ ਜੀ ਚਿਕਨ ਵਗੈਰਾ ਵੀ ਖਾ ਲੈਂਦੇ ਹਾਂ ਅਤੇ ਉਹ ਤਾਂ ਮੈਨੂੰ ਬਹੁਤ ਤਰ੍ਹਾਂ ਦੀਆਂ ਉਹਦੀਆਂ ਰੈਸਪੀਜ਼ ਆਉਂਦੀਆਂ, ਉਹ ਵੀ ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਅਤੇ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਜ਼ਰੂਰ ਕਰਨਾ। ਕੋਈ ਤੁਹਾਡਾ ਕੀਮਤੀ ਸੁਝਾਅ ਹੋਵੇ ਤਾਂ ਉਹ ਜ਼ਰੂਰ ਦੇਣਾ ਤੁਸੀਂ। ਬਾਕੀ ਪਲੀਜ਼ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਕਮੀਆਂ ਪੇਸ਼ੀਆਂ ਹਰ ਬੰਦੇ 'ਚ ਹੁੰਦੀਆਂ, ਮੇਰੇ 'ਚ ਵੀ ਹਜ਼ਾਰ ਹੋਣਗੀਆਂ। ਪਲੀਜ਼ ਕੋਈ ਗਲਤ ਕਮੈਂਟ ਨਾ ਕਰਨਾ। ਤੁਹਾਡਾ ਇੱਕ ਵੀ ਗਲਤ ਕਮੈਂਟ ਜਿਹੜਾ ਨਾ ਬੰਦੇ ਨੂੰ ਬੜਾ ਨਿਰਾਸ਼ਾਵਾਦੀ ਬਣਾ ਦਿੰਦਾ ਵਾ। ਅਤੇ ਹਾਂ, ਜੋ ਤੁਹਾਡੇ ਸੁਝਾਅ ਆ, ਚੰਗੇ ਸੁਝਾਅ ਆ, ਉਹ ਤੁਸੀਂ ਕਮੈਂਟ ਬਾਕਸ 'ਚ ਜ਼ਰੂਰ ਲਿਖ ਸਕਦੇ ਜੇ। ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਆਪਾਂ ਤੁਹਾਡੇ ਨਾਲ ਨਾ ਵਧੀਆ ਤੋਂ ਵਧੀਆ ਰੈਸਪੀਜ਼ ਜਿਹੜੀਆਂ ਉਹ ਸ਼ੇਅਰ ਕਰਾਂਗੇ, ਚਾਹੇ ਉਹ ਵੈਜੀਟੇਰੀਅਨ ਆ, ਚਾਹੇ ਨੋਨ ਵੈਜੀਟੇਰੀਅਨ ਆ, ਤਾਂ ਕਿ ਮੇਰੀਆਂ ਜਿਹੜੀਆਂ ਭੈਣਾਂ ਵਾ, ਜਿਨ੍ਹਾਂ ਨੇ ਕੰਮ ਸਿੱਖਣਾ ਜਾਂ ਜਿਨ੍ਹਾਂ ਨੂੰ ਕਾਫੀ ਹੱਦ ਤੱਕ ਕੰਮ ਆਉਂਦਾ ਵਾ, ਕੁਛ ਨਾ ਕੁਝ ਨਵਾਂ ਸਿੱਖਣਾ ਚਾਹੁੰਦੀਆਂ, ਉਹ ਸਿੱਖ ਸਕਣ। ਅਤੇ ਥੋੜ੍ਹੇ ਜਿਹੇ ਫੁਲਕੇ ਮੈਂ ਆਪਣੀ ਬੇਟੀ ਹੱਥ ਘੱਲਤੇ ਸੀ ਇਹਦੀ ਤਾਈ ਵੱਲ। ਮੈਂ ਕਿਹਾ ਚਲੋ ਉਹ ਵੀ ਖਾ ਲੈਣਗੇ। ਬਣਾਏ ਸੀ ਆਪਾਂ ਤੰਦੂਰੀ ਫੁਲਕੇ। ਤੁਹਾਨੂੰ ਪਤਾ ਇਹਨਾਂ ਦਾ ਚਾਅ ਬੜਾ ਹੁੰਦਾ ਵੀ ਤੰਦੂਰੀ ਫੁਲਕੇ ਬਣਦੇ ਆ, ਵਿਆਹ ਜਿੰਨਾ ਚਾਅ ਹੁੰਦਾ ਵੀ ਸਾਨੂੰ ਵੀ ਮਿਲਣ ਖਾਣ ਲਈ। ਅਤੇ ਉਹਨਾਂ ਰੋਟੀ ਪਹਿਲਾਂ ਬਣਾ ਲਈ ਸੀ। ਮੈਂ ਕਿਹਾ ਚੱਲ ਆਹ ਥੋੜ੍ਹੇ ਫੁਲਕੇ ਤੂੰ ਫੜਾ ਆ, ਖਾ ਲੈਣਗੇ ਉਹ ਸਾਰੇ ਜਾਣੇ। ਬਾਕੀ ਜੀ ਸਾਰੇ ਭੈਣ ਭਰਾ ਖੁਸ਼ ਰਹਿਣ, ਰਾਜੀ ਬਾਜੀ ਰਹਿਣ, ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਮਹਾਰਾਜ ਬਾਹਰਲੀਆਂ ਬਰੂਹਾਂ ਤਾਈਂ ਬਰਕਤ ਦੇਵੇ ਅਤੇ ਸਚਿਆਰੇ ਬਣਾਵੇ, ਕੰਮ ਕਰਨ ਦੀ ਸਮਰੱਥਾ ਬਖਸ਼ੇ, ਚੰਗੀ ਸਿਹਤ ਬਖਸ਼ੇ। ਸਾਰੇ ਰਾਜੀ ਬਾਜੀ ਰਹਿਣ ਜੀ, ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਲਓ ਜੀ, ਆਹ ਆਪਣਾ ਆਪਣੇ ਲਈ ਬਣਾ ਲਿਆ ਸੀ ਆਪਾਂ ਲਾਸਟ ਫੁਲਕਾ ਅਤੇ ਇੱਥੇ ਆਪਾਂ ਵੀਡੀਓ ਦੀ ਸਮਾਪਤੀ ਕਰਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਨੂੰ ਲਾਈਕ ਕਰਨਾ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਰੱਬ ਰਾਖਾ ਜੀ।